ਮੀਂਹ ਕਾਫੀ ਹੈ ਨਾ।
ਹਾਂ, ਆਹ ਹਾਈਵੇ ਆ ਜੀ, ਦੇਖ ਲਓ। ਇੱਕਦਮ ਹਾਥੀ ਮਗਰ ਦੀ ਆਇਆ ਤੇ ਜਮਾ ਪਤੰਦਰ ਨਾਲ ਕਹਿ ਕੇ ਲੰਘਿਆ, ਡਰਾਤਾ ਪਤੰਦਰ ਨੇ। ਆ ਜਿਹੜਾ ਖੰਡਰ ਅੱਜ ਬਣਿਆ ਪਿਆ ਵਾ, ਇਹਦੇ ਹੀ ਆਫਿਸ ਲੈਣਾ ਹੀ, ਇਹ ਕਹਿੰਦੀ ਕੋਂਦੀ ਗੱਲ ਹੁੰਦੀ ਸੀ ਉਦੋਂ।
ਹੂੰ
ਲੁੱਕ ਘੈਂਟ ਆ ਰਹੀ ਆ ਨਾ ਵੀਡੀਓ 'ਚ ਕਾਫੀ।
ਹੂੰ
ਗਲਤੀ ਨਾਲ ਮੈਪ ਨੇ ਸਾਨੂੰ ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਵਿੱਚ ਵਾੜ ਦਿੱਤਾ। ਜੋ Macbook ਤੇ ਲੈਪਟਾਪਸ ਵਗੈਰਾ ਵਧੀਆ ਰੱਖਦੀਆਂ ਵਾ, ਹੈਵੀ ਵਾਲੇ ਗ੍ਰਾਫਿਕ ਕਾਰਡਸ ਵਾਲੇ। ਤੇ ਸਰ, Macbook ਤੋਂ ਇਲਾਵਾ ਹੋਰ ਤੁਹਾਡੇ ਕੋਲ ਕੀ ਕੀ ਚੀਜ਼ ਹੈ?
ਸਾਰੇ ਪ੍ਰੋਡਕਟ ਹੈ ਸਰ ਸਾਡੇ ਕੋਲ I T ਦੇ। ਦੇਖੋ, H P, Dell, Acer, Asus, Lenovo, ਸਾਰੇ ਬ੍ਰਾਂਡ ਹੈਗੇ ਸਾਡੇ ਕੋਲ। ਦੇਖੋ ਗੇਮਿੰਗ। Thank you sir, ਬਹੁਤ ਬਹੁਤ thank you.
ਕੋਈ ਗੱਲ ਨਹੀਂ। ਤੇ ਚਲੋ ਆਪਾਂ Macbook ਲੈ ਲਈ ਆ। ਤੇ ਮੈਡਮ ਜੀ, ਮੁਬਾਰਕਾਂ।
ਤੁਹਾਨੂੰ ਵੀ ਜੀ।
ਨਾ ਬਸ ਹੈਪੀ, thank you Waheguru ji. ਆਹ ਕਨੈਕਟਰ ਆ ਸੀ ਟਾਈਪ। ਹਾਂਜੀ, ਅੱਜ ਜਾ ਰਹੇ ਸੀਗੇ ਲੁਧਿਆਣੇ, ਥੋੜਾ ਜਿਹਾ ਕੰਮ ਆ ਸੀਗਾ ਤੇ ਤੁਹਾਨੂੰ ਬਾਹਰਲਾ ਨਜ਼ਾਰਾ ਦਿਖਾਉਣੇ ਆ ਕਿ ਇੱਕਦਮ ਹੀ ਮੀਂਹ ਚੜ ਕੇ ਆਇਆ ਕਿ ਕਿੰਨਾ ਜ਼ਿਆਦਾ ਪਈ ਜਾਂਦਾ। ਅੱਗੇ ਹਾਈਵੇ ਆਇਆ ਨਾ, ਹਾਈਵੇ ਦਾ ਨਜ਼ਾਰਾ ਦੇਖਦੇ ਕਿੱਦਾਂ ਦਾ।
ਹੁਣ ਮੀਂਹ ਕਾਫੀ ਹੈ ਨਾ।
ਹਾਂ ਭਾਈ ਸਾਹਿਬ, ਹਨੇਰਾ ਆਇਆ ਪਿਆ ਫੁੱਲ, ਜਿਵੇਂ ਕਿ ਆਪਣੇ ਸੱਤ ਕੁ ਵਜੇ ਨੂੰ ਹਨੇਰਾ।
ਮਜ਼ਾ ਆਉਂਦਾ ਪਿਆ, ਮਜ਼ਾ ਮੈਨੂੰ।
ਹੂੰ ਇੱਧਰਲੇ ਪਾਸੇ ਦੇਖ ਬਾਹਰ ਕਿੰਨੀ ਬਾਰਿਸ਼ ਸੰਗਣੀ। ਆਪਾਂ ਫਿਰ ਸਿੰਗਲ ਰੋਡ ਥਾਣੀ ਦੀ ਨਾ ਜਾਈਏ, ਆਪਾਂ ਹਾਈਵੇ ਥਾਣੀ ਦੀ ਜਾਂਦੇ ਹਾਂ। ਅਸੀਂ ਪਹਿਲਾਂ ਜਾਣਾ ਸੀ ਇੱਧਰ ਦੀ, ਆ ਜਿਹੜੀ ਥੱਲੇ ਉਤਰਦੀ ਪਈ ਆ ਸੜਕ, ਸਿੰਗਲ ਰੋਡ ਆ। ਮਗਰ ਹੁਣ ਇੱਧਰ ਦੀ ਦਸ ਕੁ ਕਿਲੋਮੀਟਰ ਵਾਟ ਲੰਬੀ ਪਊਗੀ, ਮਗਰ ਹੈਗਾ ਹਾਈਵੇ ਆ, ਟੈਨਸ਼ਨ ਨਹੀਂ ਰਹੂਗੀ ਕੋਈ। ਤਾਂ ਇੱਧਰ ਦੀ ਜਾ ਰਹੇ ਆ ਹੁਣ, ਕਿਉਂਕਿ ਆਹ ਦੇਖੋ ਹਾਈਵੇ ਤੇ ਇੰਨਾ ਇੰਨਾ ਪਾਣੀ ਖੜਾ ਆਇਆ ਤਾਂ ਸਿੰਗਲ ਰੋਡ ਤੇ ਤਾਂ ਤੁਸੀਂ ਦੇਖ ਲਓ ਕਿੰਨਾ ਹੋਊਗਾ। ਆਹ ਹਾਈਵੇ ਆ ਜੀ, ਦੇਖ ਲਓ ਕਿੰਨੇ ਕਿੰਨੇ ਟੋਲ ਆਪਾਂ ਦਿੰਨੇ ਆ ਹਾਈਵੇ ਦੇ।
ਇਹ ਲੁਧਿਆਣਾ।
ਆਹ ਹਾਈਵੇ ਆ, ਹਾਈਵੇ ਤੇ ਤਾਂ ਇੰਨਾ ਮਾਸਾ ਪਾਣੀ ਨਹੀਂ ਖੜਨਾ ਚਾਹੀਦਾ। ਕਿੰਨਾ ਜ਼ਿਆਦਾ ਬੁਰਾ ਹਾਲ ਆ, ਦਰਿਆ ਜਿਵੇਂ ਵਗਿਆ ਪਿਆ ਹੁੰਦਾ। ਇਹ ਆਪਣੇ ਪੰਜਾਬ ਦੇ ਹਾਈਵੇ, ਜਿਨ੍ਹਾਂ ਦੀ ਕਿਤੇ ਆਪਾਂ ਡੇਢ ਸੌ ਰੁਪਈਆ ਪਰਚੀ ਦਿੰਨੇ ਆ, ਕਿਤੇ ਪੰਜਾਹ, ਕਿਤੇ ਸੱਤਰ, ਕਿਤੇ ਦੋ ਸੌ। ਤੇ ਆਹ ਸਹੂਲਤ ਆ, ਜਗ੍ਹਾ ਜਗ੍ਹਾ ਤੋਂ ਉੱਚੇ ਨੀਵੇਂ, ਤੇ ਕੋਈ ਆਵਾਜ਼ ਚੱਕਣ ਵਾਲਾ ਨਹੀਂ ਹੈਗਾ ਕੋਈ। ਆਪਾਂ ਨੂੰ ਆਮ ਲੋਕਾਂ ਨੂੰ ਪਤਾ ਨਹੀਂ ਹੈਗਾ ਕਿੱਥੇ ਕੰਪਲੇਂਟ ਕਰਨੀ, ਜੇ ਕੋਈ ਕੰਪਲੇਂਟ ਵੀ ਕਰਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ ਹੈਗੀ ਗੀ।
ਸ਼ਾਹਕੋਟ ਸਤਲੁਜ ਦਰਿਆ ਦੇ ਕੋਲੇ ਜਿਹੜਾ ਟੋਲ ਪਲਾਜ਼ਾ ਉਹਦਾ ਦੋ ਸੌ ਰੁਪਏ ਦੇ ਨੇੜੇ ਪਰਚੀ ਆ ਉਹਦੀ। ਤੇ ਇੱਕ ਦਿਨ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਆਹ ਟੋਲ ਤਾਂ ਲਈ ਜਾਂਦੇ ਆ ਇੱਕ ਇੱਕ ਗੱਡੀ ਤੋਂ ਦੋ ਦੋ ਸੌ ਰੁਪਏ, ਮਗਰ ਮੈਂ ਕਿਹਾ ਮਗਰਲਾ ਹੀ ਪੁਲ ਸਿਰਫ ਇੱਕ ਕਿਲੋਮੀਟਰ ਦੂਰ ਆ, ਤੇ ਤੁਸੀਂ ਦੇਖਿਆ ਕਿ ਉਹਦੀ ਹਾਲਤ ਕੀ ਹੋ ਰੱਖੀ ਆ, ਜਗ੍ਹਾ ਜਗ੍ਹਾ ਤੋਂ ਉੱਚਾ ਨੀਵਾਂ। ਫਿਰ ਮੈਂ ਕਿਹਾ ਉੱਥੋਂ ਦੀ ਕੋਈ ਸਫਾਈ ਨਹੀਂ ਹੋਈਗੀ, ਭਰਿਆ ਪਿਆ ਇੰਨੀ ਗੰਦਗੀ ਦੇ ਨਾਲ ਪੂਰਾ ਆਸੇ ਪਾਸਿਓਂ। ਤਾਂ ਉਹਨਾਂ ਦਾ ਜਵਾਬ ਸੀਗਾ ਜੀ ਇਹ ਹਾਈਵੇ ਆ, ਸਾਡਾ ਉਹਦੇ ਨਾਲ ਕੋਈ ਤਲਕ ਨਹੀਂ ਹੈਗਾ, ਸਾਡਾ ਸਿਰਫ ਕੰਮ ਇਹ ਆ ਕਿ ਪਰਚੀ ਕੱਟਣੀ ਆ, ਸਫਾਈ ਵਾਲਾ ਵੱਖਰਾ ਮਹਿਕਮਾ, ਸੜਕ ਰਿਪੇਅਰ ਕਰਨ ਵਾਲਾ ਵੱਖਰਾ ਮਹਿਕਮਾ, ਫਲਾਨਾ ਫਲਾਨਾ ਢਮਕੜਾ ਢਮਕੜਾ, ਆਹ ਹਾਲ ਆ ਸਾਡੀ। ਕਹਿੰਦੇ ਸਾਡੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਗੀ। ਆਹ ਹਾਲ ਆ, ਹਿਸਾਬ ਲਾਓ ਤੁਸੀਂ। ਉਹ ਅੱਗੇ ਗੱਡੀ ਜਾਂਦੀ ਪਈ ਆ, ਉਹ ਵੀ ਇੰਨੀ ਸਲੋ ਜਾ ਰਹੀ ਆ। ਉਹ ਥਾਰ ਵਾਲਾ ਲੰਘਿਆ ਸਾਰਾ ਛੜਾਕ ਪਾਉਂਦਾ ਪਾਉਂਦਾ ਗੋਲੀ ਵਾਂਗੂ, ਪਤਾ ਨਹੀਂ ਕਿਹੜੀ ਇਹਨੇ ਬੱਸ ਫੜਨੀ ਜਾ ਕੇ। ਬਾਈ ਧੰਨ ਧੰਨ ਕਰਾਤੀ ਮੀਂਹ ਨੇ। ਤੀਹ ਕਿਲੋਮੀਟਰ ਆ ਗਏ ਆ ਪਿੱਛੋਂ, ਜਦੋਂ ਲਾਸਟ ਵੀਡੀਓ ਬਣਾਈ ਸੀ ਤਾਂ ਏਦਾਂ ਹੀ ਚੱਲੀ ਆਉਂਦਾ ਕੰਮ, ਏਦਾਂ ਹੀ ਲਗਭਗ ਦੋ ਘੰਟੇ ਦੇ ਨੇੜੇ ਹੋ ਚੱਲੇ ਆ ਜਦੋਂ ਤੋਂ ਇਹ ਘਰੋਂ ਤੁਰੇ ਆ। ਇੰਨੀ ਸਪੀਡ ਹੀ ਆ ਮੀਂਹ ਦੀ। ਇਹ ਮਜ਼ਾ ਆ ਰਿਹਾ ਇਹੋ ਜਿਹੇ ਮੌਸਮ ਦਾ। ਅੱਜ ਤਾਂ ਆਪਣਾ ਕੋਈ ਪ੍ਰੋਗਰਾਮ ਤਾਂ ਆਪਣਾ ਕੱਲ ਦਾ ਬਣਿਆ ਹੋਇਆ ਸੀਗਾ, ਮਗਰ ਇਹ ਨਹੀਂ ਸੋਚਿਆ ਸੀ ਕਿ ਇੰਨਾ ਮੀਂਹ ਦੇਖਣ ਨੂੰ ਮਿਲੂ। ਇਹਦਾ ਨੁਕਸਾਨ ਵੀ ਆ, ਹੁਣ ਜਿੱਥੇ ਜਾਣਾ ਉੱਥੇ ਪਾਣੀ ਬਹੁਤ ਜ਼ਿਆਦਾ ਖੜਾ ਹੋਊਗਾ, ਕਿਵੇਂ ਉਤਰਾਂਗੇ, ਕਰਾਂਗੇ ਕਿਵੇਂ, ਕੰਮ ਕਰਾਂਗੇ, ਹੁਣ ਸਮਝ ਨਹੀਂ ਆਉਂਦੀ। ਜਦ ਹਾਈਵੇ ਤੇ ਇੰਨਾ ਪਾਣੀ ਹੋਇਆ ਪਿਆ ਤਾਂ ਸ਼ਹਿਰਾਂ ਦੇ ਵਿੱਚ ਤਾਂ ਕਿੰਨਾ ਜ਼ਿਆਦਾ ਪਾਣੀ ਹੋਊਗਾ। ਬਾਕੀ ਦੇਖਦੇ ਆ ਜਾ ਕੇ।
ਚੱਲਿਆ ਹੁਣ ਬੱਸ ਨਹੀਂ ਫੜਦੇ, ਮਜ਼ਾ ਨਹੀਂ ਲੈਂਦੇ।
ਫੁੱਲ ਸਪੀਡ ਤੇ ਚੱਲੀ ਜਾਂਦੇ ਵਾਈਬਸ।
ਉਹ ਕਰਦੀ
ਬਾਹਰ ਨਿਕਲ ਗਿਆ
ਉਹਦਾ ਉਹ ਝੱਗ ਦੀ ਬਾਹਰ ਆ ਗਈ ਝੱਗ।
ਤੇ ਮੈਡਮ ਸੁੱਤੇ ਪਏ ਆ, ਕੋਈ ਹੋਸ਼ ਨਹੀਂ ਹੈਗੀ ਇਹਨੂੰ। ਚੱਲ ਮੈਨੂੰ ਮੈਨੂੰ ਦਸ ਮਿੰਟ ਹੋ ਗਏ ਖੜੇ ਨੂੰ,
ਉਹ ਮੁੰਡਾ ਕਹਿੰਦਾ ਨਾ ਵੀਡੀਓ ਬਣਾਈ ਜਾਂਦੀ।
ਮੈਨੂੰ ਦਸ ਮਿੰਟ ਹੋ ਗਏ ਖੜੇ ਨੂੰ, ਤੂੰ ਤਾਂ ਘਰਾੜੇ ਮਾਰੀ ਜਾਂਦੀ ਬੈਠੀ, ਤੈਨੂੰ ਕੋਈ ਹੋਸ਼ ਹੀ ਨਹੀਂ ਹੈਗਾ ਸੀ। ਕਰ ਲੋ ਗੱਲ ਬਸ, ਆ ਲੋੜ ਹੀ ਨਹੀਂ।
ਹੂੰ
ਉਹ ਕਹਿੰਦੇ ਆ ਕਾਗਜ਼ ਲੈ ਜਾਓ।
ਹੂੰ
ਅਸੀਂ ਨਾ ਚਾਹ ਪੀ ਜਾਂਦੇ ਸੀਗੇ ਹਨਾ ਬੈਠੇ ਮਾਡਲ ਟਾਊਨ ਦੇ ਵਿੱਚ, ਇੱਕਦਮ ਹਾਥੀ ਮਗਰ ਦੀ ਆਇਆ ਤੇ ਜਮਾ ਪਤੰਦਰ ਨਾਲ ਕਹਿ ਕੇ ਲੰਘਿਆ, ਡਰਾਤਾ ਪਤੰਦਰ ਨੇ। ਸਵੇਰ ਤੋਂ ਸ਼ਾਮ ਹੋ ਗਈ ਘੁੰਮਦਿਆਂ ਘੁੰਮਦਿਆਂ ਸਾਰਾ ਲੁਧਿਆਣਾ, ਹਜੇ ਵੀ ਦੋ ਤਿੰਨ ਘੰਟੇ ਲੱਗ ਜਾਣੇ ਆ ਇੱਥੇ। ਫੀਲ ਓਲਡ ਏਜ ਹਨਾ, ਸਹੀ ਆ।
ਹੂੰ ਸੋਹਣੀ ਲੱਗਦੀ ਹੈ।
ਆ ਹੋਟਲ ਦੀ ਬਣਾ ਲਾ।
ਕਿੱਡਾ ਸੋਹਣਾ ਮੈਂ ਕਹਿੰਦੀ ਆ ਦੀਦੀ।
ਇਹ ਸੋਹਣਾ ਨਹੀਂ ਗਾ, ਜਿਹੜੇ ਪਹਿਲਾਂ ਸਿੰਗਰ ਹੁੰਦੇ ਸੀ ਨਾ, ਜਿੰਨੇ ਵੀ ਸਿੰਗਰ ਹੁੰਦੇ ਸੀਗੇ, ਸੁਰਿੰਦਰ ਸਿੰਦਾ, ਜਿੰਨੇ ਵੀ ਯਾਨੀ ਕਿ ਓਲਡ ਸੀ, ਉਹਨਾਂ ਸਾਰਿਆਂ ਦੇ ਆਫਿਸ ਇਹਦੇ ਚ ਹੁੰਦੇ ਸੀ।
ਹਾਂ ਹੂੰ ਹੂੰ
ਜਿਹੜਾ ਅੱਜ ਆ ਜਿਹੜਾ ਖੰਡਰ ਅੱਜ ਬਣਿਆ ਪਿਆ ਵਾ, ਇਹਦੇ ਹੀ ਆਫਿਸ ਲੈਣਾ ਹੀ ਇਹ ਕਹਿੰਦੀ ਕੌਂਦੀ ਗੱਲ ਹੁੰਦੀ ਸੀ ਉਦੋਂ ਉਹਨਾਂ ਟਾਈਮਾਂ 'ਚ।
ਹੂੰ ਹੂੰ ਅੱਛਾ।
ਹਾਂ, ਇਹ ਬੱਸ ਸਟੈਂਡ ਆ ਗਿਆ ਨਾਲ, ਜਿੱਥੋਂ ਜਿੱਥੇ ਆਪਾਂ, ਤੂੰ ਤਾਂ ਸੱਚ ਆਈ ਹੋਈ ਨਹੀਂ ਕਦੇ ਬੱਸ ਸਟੈਂਡ।
ਹੂੰ
ਉਦੋਂ ਮੰਮੀ ਨੂੰ ਲੈ ਕੇ ਇੱਥੋਂ ਹੀ ਆ ਗਿਆ ਮੈਂ, ਕਾਰ ਇੱਥੇ ਪਾਰਕਿੰਗ ਲਾਈ ਹੋਈ ਸੀ।
ਹੂੰ
ਵੈਸੇ ਵਧੀਆ ਇੱਥੋਂ ਕਾਰ ਪਾਰਕਿੰਗ ਲਾਵੇ, ਦਿੱਲੀ ਨੂੰ ਚੜਨਾ ਇੱਥੋਂ ਬੱਸ ਲਵੇ ਡੀਲੈਕਸ ਤੇ ਚਲੋ ਬਈ।
ਹੂੰ ਹੂੰ
ਓਏ ਆਪਾਂ ਕੱਟ ਭੁੱਲ ਗਏ ਜਲਦੀ ਜਲਦੀ ਚ, ਆਪਾਂ ਕੱਟ ਹੀ ਭੁੱਲ ਗਏ ਜਲਦੀ ਜਲਦੀ ਚ।
ਸਪੀਡ ਲਿਮਟ ਚਾਲੀ। ਹੁਣ ਫਿਰ
ਚੱਲ ਕੋਈ ਨਾ, ਦੇਖਦੇ ਆ। ਕਿੰਨਾ ਸੋਹਣਾ ਲੱਗਦਾ ਪਿਆ ਨਾ ਪਾਰਕ ਪਲਾਜ਼ਾ, ਲੁੱਕ ਘੈਂਟ ਆ ਰਹੀ ਹੈ ਨਾ ਵੀਡੀਓ 'ਚ ਕਾਫੀ ਨਾਈਸ।
ਹੂੰ
ਸਾਹਮਣੇ ਕਿੰਨੇ ਕਮਰੇ ਹੋਣਗੇ ਯਾਰ, ਬਹੁਤ ਜ਼ਿਆਦਾ ਹਨਾ। ਅਸੀਂ ਲੈ ਲਿਆ ਜੀ ਗਲਤ ਰਸਤਾ, ਜਾਣਾ ਸੀ ਮਗਰ, ਮਗਰ ਚੜਾ ਲਈ ਪੁਲ ਦੇ ਉੱਤੇ ਗੱਡੀ, ਤੇ ਹੁਣ ਹੁਣ ਸਾਨੂੰ ਸਮਝ ਨਹੀਂ ਲੱਗਦੀ ਪਈ ਕਿੱਥੋਂ ਥੱਲੇ ਤਾਰੀਏ, ਕਿੱਥੋਂ। ਜਿਹੜਾ ਮੰਨ ਲਓ ਜਿਹੜੀ ਚੀਜ਼ ਸੀਗੀ ਸਿਰਫ ਤਿੰਨ ਸਾਢੇ ਤਿੰਨ ਕਿਲੋਮੀਟਰ ਸੀ, ਉਹ ਗਿਆਰਾਂ ਕਿਲੋਮੀਟਰ ਬਣ ਗਈ ਆ। ਹੁਣ ਪਹਿਲਾਂ ਸਿੱਧੀ ਜਾਵਾਂਗੇ ਕਿੰਨੇ ਕਿਲੋਮੀਟਰ, ਫਿਰ ਯੂ ਟਰਨ ਥੱਲੋਂ ਲਵਾਂਗੇ, ਫਿਰ ਵਾਪਸ ਜਾਵਾਂਗੇ। ਥੋੜਾ ਜਿਹਾ ਧਿਆਨ ਪਾਸੇ ਹੋਇਆ ਤੇ ਉਹ ਗਲਤ ਹੋ ਗਿਆ, ਪਤਾ ਹੀ ਨਹੀਂ ਲੱਗਿਆ ਥੱਲੇ ਜਾਣਾ ਸੀਗਾ। ਚਲੋ ਗਲਤੀ ਨਾਲ ਮੈਪ ਨੇ ਸਾਨੂੰ ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਵਿੱਚ ਵਾੜ ਦਿੱਤਾ। ਇੱਕ ਘੰਟਾ ਹੋ ਚੱਲਿਆ ਫਸਿਆ ਨੂੰ, ਕਦੇ ਕਿਤੇ ਕਾਰ ਰੁਕ ਜਾਂਦੀ, ਕਦੇ ਕਿਤੇ ਰੁਕ ਜਾਂਦੀ ਆ, ਇਧਰੋਂ ਵੀ ਵੱਜਦੀ ਆ, ਉਧਰੋਂ ਵੀ ਵੱਜਦੀ ਆ। ਓ ਭਾਈ ਸਾਹਿਬ, ਓ ਮਾਈ ਗॉड, ਕਹਾਂ ਫਸ ਗਏ ਬਾਬੂ ਰਾਓ ਮਸਤਾਨੀ। ਮੈਂ ਤੈਨੂੰ ਅੱਗੇ ਕਿਹਾ ਨਾ, ਮੈਂ ਕਿਹਾ ਮੈਨੂੰ ਚੌੜਾ ਬਾਜ਼ਾਰ ਲੱਗੀ ਜਾਂਦਾ ਇਹ ਚੌੜਾ ਬਾਜ਼ਾਰ।
ਇਧਰੋਂ ਨਹੀਂ ਜਾ ਸਕਦੇ ਪਾਪਾ?
ਆਹਾਂ,
ਨਹੀਂ, ਮੈਂ ਮੈਂ
ਇੱਥੇ ਤਾਂ ਤੁਰ ਕੇ ਨਹੀਂ ਜਾਇਆ ਜਾਂਦਾ, ਆਪਾਂ ਕਾਰ ਫਸਾ ਲਈ ਆ।
ਮੈਂ ਆਪਣੇ ਸਹੀ ਦਿਖਾਇਆ ਤੁਹਾਨੂੰ।
ਸਿੱਧੀ ਬਣਾ ਵੀਡੀਓ।
ਮੈਂ ਆਪਣੇ ਮੈਂ ਕਿਹਾ ਸਹੀ ਦਿਖਾਇਆ।
ਓ ਭਾਈ,
ਹਾਂ, ਹਮ, ਵਧੀਆ।
ਪੁਲਿਸ ਵਾਲੇ ਨਾ ਤੰਗ ਕਰਨਗੇ ਤੂੰ ਕਾਰ ਕਿੱਧਰ ਵਾੜੀ ਬੈਠਾ ਹੈਂ?
ਨਹੀਂ ਨਹੀਂ, ਆਉਣ ਨੂੰ ਤਾਂ ਸਾਰਾ ਕੁਝ ਹੀ ਆ ਸਕਦਾ, ਕੋ ਸਾਨੂੰ ਪਤਾ ਹੀ ਨਹੀਂ ਸੀ, ਅਸੀਂ ਕੀ ਕਰੀਏ।
ਆਪਾਂ ਨੂੰ ਤਾਂ ਮੈਪ ਨੇ ਦਿਖਾਇਆ ਨਾ।
ਹਮ, ਕੀ ਕਰੀਏ ਫਿਰ ਹੁਣ?
ਫਸ ਗਏ। ਕਿੰਨਾ ਜਾਊਗਾ ਇਹ ਲੰਬਾ ਹੋਰ? ਹਾਂ, ਸੂਟ ਦੇਖ ਤੂੰ ਕਿੱਡੇ ਘੈਂਟ ਘੈਂਟ ਪਏ, ਬੰਬ ਬੰਬ
ਕੀ ਪਤਾ ਨਹੀਂ। ਹਾਂ, ਬੰਬ ਬੰਬ, ਸਹੀ ਗੱਲ ਹੈ।
ਜੀਨਾਂ। ਆ ਦੇਖ ਲੇਡੀਜ਼ ਪਈਆਂ ਜੀਨਾਂ ਤੇ ਲੋਅਰ ਟੌਪ।
ਹਾਂ,
ਕਾਰ ਹੁਣ ਕਿੱਥੇ ਖੜਾਵੇ ਬੰਦਾ?
ਨਾ ਇੱਥੇ ਤਾਂ ਤੁਰ ਕੇ ਵਾ।
ਆਵਾਂਗੇ ਕਿਸੇ ਦਿਨ ਐਤਵਾਰ ਵਾਲੇ ਦਿਨ ਇੱਥੇ ਵੀ। ਲੋ ਜੀ, ਅੱਜ ਆਪਾਂ ਆਏ ਹੋਏ ਜਲੰਧਰ। ਲੈਪਟਾਪ ਜਾਂ Macbook ਦੇਖਾਂਗੇ ਅੱਜ ਆਪਾਂ, ਕਿਉਂਕਿ ਲੈਪਟਾਪ ਜਾਂ Macbook ਦੀ ਰਿਕੁਆਇਰਮੈਂਟ ਹੈਗੀ ਆਪਣੇ ਕੋਲੇ, ਸਰਦਾ ਨਹੀਂ ਪਿਆਗਾ। ਤੇ ਚੈੱਕ ਕਰਦੇ ਆ, ਇੱਥੇ ਇੱਕ ਦੋ ਸ਼ਾਪਸ ਦੇਖੀਆਂ ਸੀਗੀਆਂ ਜੋ Macbook ਤੇ ਆਪਣਾ ਲੈਪਟਾਪਸ ਵਗੈਰਾ ਵਧੀਆ ਰੱਖਦੀਆਂ ਵਾ, ਹੈਵੀ ਵਾਲੇ ਗ੍ਰਾਫਿਕ ਕਾਰਡਸ ਵਾਲੇ। ਤਾਂ ਦੇਖਦੇ ਆ ਚੱਲ ਕੇ। ਆਹ ਵਾਲਾ Macbook ਦੇਖਿਆ ਆਪਾਂ ਤੇ ਜਲੰਧਰ ਟਰਬਲ ਟਰੈਸਰ, ਨਾਈਸ।
जी सर, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
कैसे हो सर?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
और सर कैसे हो? कैसा लगा सर आपको हमारे यहाँ पे आके sir?
ਬਹੁਤ ਬਹੁਤ ਵਧੀਆ ਜੀ।
Thank you so much sir.
Actually ਕਾਫੀ ਦੇਰ ਹੋ ਗਈ ਆ, ਚਾਹ ਚੂਹ ਪੀਤੀ ਆ ਤੇ ਕਾਫੀ ਸਾਰੀਆਂ ਗੱਲਾਂ ਕੀਤੀਆਂ ਤੇ ਸਾਰੀਆਂ ਹੀ ਬਹੁਤ ਵਧੀਆ ਲੱਗੀਆਂ।
Ji sir, thank you.
ਕਾਫੀ ਸਾਰੀਆਂ ਮੈਂ ਵੀਡੀਓਜ਼ ਦੇਖਦਾ ਵਾਂ, ਜੋ ਜੋ ਆਫਰ ਤੁਹਾਡੇ ਹੈਗੇ ਆ ਤੇ ਘੱਟ ਹੀ ਮਿਲਦੇ ਆ ਜਿਹੜੇ ਹੈਗੇ ਆ।
Ji sir. ਦੇਖੋ ਸਰ, ਦੇਖੋ ਜੈਨੂਇਨ ਚੀਜ਼ ਦਵਾਂਗੇ, ਜੈਨੂਇਨ ਪ੍ਰੋਡਕਟ ਦਵਾਂਗੇ, ਜੈਨੂਇਨ ਵਾਰੰਟੀ ਸਭ ਕੁਝ ਮਿਲੇਗਾ, ਤਾਂ ਹੀ ਤੁਸੀਂ ਤੁਹਾਡੇ ਕੋਲ ਆਉਂਗੇ ਦੁਬਾਰਾ, ਠੀਕ ਹੈ?
ਜੀ ਬਿਲ ਬਿਲ ਬਿਲਕੁਲ ਸਰ, ਬਿਲਕੁਲ।
ਤੁਸੀਂ ਇੰਨੀ ਦੂਰ ਤੋਂ ਆਏ, ਮੋਗੇ ਤੋਂ ਚੱਲ ਕੇ, ਆਪਾਂ ਪਰ ਤੁਹਾਨੂੰ ਸਹੀ ਪ੍ਰੈਜ਼ੈਂਟ ਨਹੀਂ ਕਰਾਂਗੇ, ਸਹੀ ਦੱਸਾਂਗੇ ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਪ੍ਰੋਡਕਟ 'ਚ ਕੀ ਲੱਗਾ?
ਜੀ। ਜੀ ਜੀ ਬਿਲਕੁਲ।
ਠੀਕ ਹੈ ਨਾ? ਤੁਸੀਂ ਕੀ ਵਰਕ ਕਰਨਾ, ਤੁਹਾਡੀ ਪ੍ਰੋਫਾਈਲ ਕੀ ਹੈ, ਉਹਦੇ ਅਕੋਰਡਿੰਗ ਹੀ ਆਪਾਂ ਯੂਜ਼ ਕਰਾਂਗੇ।
ਬਿਲਕੁਲ।
ਹੁਣ ਪ੍ਰੋਡਕਟ ਸਾਡੀ ਪ੍ਰੋਫਾਈਲ ਕੁਝ ਹੋਰ ਹੋਵੇ, ਪ੍ਰੋਡਕਟ ਅਸੀਂ ਕੁਝ ਹੋਰ ਲੈ ਲਈਏ, ਫਿਰ ਉਹ ਗਾਈਡੈਂਸ ਦਾ ਫਾਇਦਾ ਕੀ? ਜੇ ਆਪਾਂ ਗਾਈਡੈਂਸ ਹੀ ਸਹੀ ਕਰਾਂਗੇ, ਤੁਹਾਨੂੰ ਜੈਨੂਇਨ ਪ੍ਰੋਡਕਟ ਦਵਾਂਗੇ, ਤੁਹਾਡੇ ਰਾਈਟ ਵੇ ਦਾ ਕੰਮ ਹੋਏਗਾ, ਪੈਸੇ ਤੁਹਾਡੇ ਬਚਣਗੇ, ਆਪਾਂ ਨੂੰ ਕੁਝ ਹੋਰ ਕੀ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਜੀ ਬਿਲਕੁਲ ਸਰ, ਬਿਲਕੁਲ।
ਠੀਕ ਹੈ? ਸਾਡਾ ਕਸਟਮਰ ਸਾਡੇ ਕੋਲ ਆਇਆ, ਵੈਲ ਐਂਡ ਗੁੱਡ। ਇੱਡੀ ਦੂਰੋਂ ਤੁਸੀਂ ਸਾਡੇ ਕੋਲ ਆਏ ਚੱਲ ਕੇ, ਠੀਕ ਹੈ ਨਾ?
ਜੀ ਜੀ ਬਿਲਕੁਲ।
ਠੀਕ ਹੈ ਨਾ? ਮੋਗੇ ਤੋਂ ਤੁਸੀਂ ਆਏ, ਰਸਤੇ 'ਚ ਕਈ ਸ਼ੋਪਸ ਆਉਂਦੀਆਂ, ਕੁਛ ਆਉਂਦੇ, ਤੁਸੀਂ ਸਾਡੇ ਕੋਲ ਆਏ ਤੇ ਸਾਡਾ ਫਰਜ਼ ਵੀ ਬਣਦਾ ਕਿ ਤੁਹਾਨੂੰ ਰਾਈਟ ਵੇ ਚੀਜ਼ ਦੇਣਾ, ਪ੍ਰੋਡਕਟ ਉਹ ਦੇਣਾ ਜਿਹੋ ਤੁਸੀਂ ਪੈਸੇ ਖਰਚ ਰਹੇ ਹੋ, ਤੁਹਾਡੀ ਵੈਲਿਊ ਫॉर ਮਨੀ ਚੀਜ਼ ਮਿਲੇ।
ਜੀ ਜੀ
ਤਾਂ
ਬਿਲ ਤੇ ਸਰ, Macbook ਤੋਂ ਇਲਾਵਾ ਹੋਰ ਤੁਹਾਡੇ ਕੋਲ ਕੀ ਕੀ ਚੀਜ਼ ਹੈ?
ਸਾਰੇ ਪ੍ਰੋਡਕਟ ਹੈ ਸਰ ਸਾਡੇ ਕੋਲ I T ਦੇ। ਦੇਖੋ, H P, Dell, Acer, Asus, Lenovo, ਸਾਰੇ ਬ੍ਰਾਂਡ ਹੈਗੇ ਸਾਡੇ ਕੋਲ। ਦੇਖੋ, ਗੇਮਿੰਗ ਸੀਰੀਜ਼ ਦੇ ਲੈਪਟਾਪ ਵੀ, ਇਹ ਬਿਜ਼ਨਸ ਸੀਰੀਜ਼ ਦੇ ਲੈਪਟਾਪ ਨੇ ਸਾਰੇ, ਠੀਕ ਹੈ?
ਓ ਓਕੇ ਓਕੇ ਜੀ।
ਅਸੈਸਰੀ ਸਾਰੀ ਸਾਡੇ ਕੋਲ ਹੈ। L E Ds ਦੋ ਸੌ ਚਾਲੀ ਹਰਟਜ਼ ਤੱਕ ਸਾਡੇ ਕੋਲ ਗੇਮਿੰਗ ਲਈ L E Ds ਵੀ ਅਵੇਲੇਬਲ ਨੇ।
ਜੀ। ਵਾਓ।
ਨਾਰਮਲ ਗੇਮਿੰਗ ਔਰ ਗੇਮਿੰਗ ਪੀਸੀ ਸਾਰੇ ਹੈਗੇ ਸਾਡੇ ਕੋਲ ਸਰ।
ਜੀ।
ਜਿੰਨੇ ਹਾਈ ਐਂਡ ਪੀਸੀ ਤੁਸੀਂ Ryzen ਸੱਤ, Ryzen ਨੌਂ, ਚਾਲੀ ਪੰਜਾਹ ਗ੍ਰਾਫਿਕ ਕਾਰਡ, ਪੰਜਾਹ ਪੰਜਾਹ ਗ੍ਰਾਫਿਕ ਕਾਰਡ ਤੱਕ ਅਵੇਲੇਬਲ ਹੈ ਸਾਡੇ ਕੋਲ, ਠੀਕ ਹੈ? ਨੰਬਰ ਇੱਕ ਪੀਸੀ ਦਾ ਨਾਲ A I ਦੇ ਨਾਲ ਇਨੇਬਲਡ ਹੈ ਸਰ, ਠੀਕ ਹੈ ਸਰ?
ਜੀ ਬਿਲਕੁਲ।
ਅਦਰ ਆਉਂਗੇ ਤੁਸੀਂ ਸਰ, ਗੇਮਿੰਗ ਸੈਗਮੈਂਟ ਹੈ ਸਾਡਾ, ਇਹ ਸਾਡਾ ਓਲਡ ਦਾ ਸੈਗਮੈਂਟ ਹੈ ਸਰ। ਇਹ ਸਰ ਸਾਡਾ ਬ੍ਰਾਂਡ ਗੇਮਿੰਗ ਦਾ ਸਰ, ਨੰਬਰ ਇੱਕ ਗੇਮਿੰਗ ਸਾਰੇ ਬ੍ਰਾਂਡ ਹੈ ਸਾਡੇ ਕੋਲ, Lenovo, Dell, Asus, H P।
ਓਕੇ ਜੀ। ਜੀ।
ਇਹ ਗੇਮਿੰਗ ਸੀਰੀਜ਼ ਦੇ ਲੈਪਟਾਪ ਨੇ, G series ਹੈ, Asus ਦਾ ਟਫ ਸੀਰੀਜ਼ ਹੈ। ਦੇਖੋ, ਨੀਅਰ ਅਬਾਊਟ।
ਇਹ ਸਾਰੇ ਬ੍ਰੈਂਡ ਨਿਊ ਆ?
ਜੀ, ਬ੍ਰਾਂਡ ਨਿਊ ਹੈ ਸਰ, ਡੈਮੋ ਪੀਸ ਲੱਗੇ ਹੋਏ ਨੇ, ਠੀਕ ਹੈ?
ਓਕੇ ਓਕੇ ਜੀ।
ਲੌਕ ਸੀਰੀਜ਼ ਦੇ ਲੈਪਟਾਪ ਹੈ, ਐਪਲ ਦੇ ਲੈਪਟਾਪ ਨੇ, ਸਾਰੇ ਅਵੇਲੇਬਲ ਨੇ ਸਾਡੇ।
ਜੀ।
ਸਾਰਾ ਸਟਾਕ ਹੈ, ਰੈਡੀ ਸਟਾਕ ਹੈ। ਇਹ ਨਹੀਂ ਕਿ ਤੁਹਾਡੇ ਤੁਹਾਨੂੰ ਮੰਗਵਾ ਕੇ ਦੇ ਰਹੇ ਹਾਂ ਕੁਛ, ਔਨ ਦਾ ਵੇ ਅਵੇਲੇਬਲ ਤੁਹਾਡੇ ਕੋਲ ਤੇ।
ਜੀ ਜੀ ਬਿਲਕੁਲ।
ਜੀ ਸਰ, ਪ੍ਰਿੰਟਰਸ ਨੇ ਸਾਡੇ।
ਚਲੋ ਜੀ ਜੀ ਕੋਈ ਗੱਲ ਤੇ ਚਲੋ ਆਪਾਂ ਕਰਦੇ ਬਾਕੀ ਗੱਲ ਤੇ ਬਹੁਤ ਵਧੀਆ ਲੱਗਿਆ।
Thank you sir, ਬਹੁਤ ਬਹੁਤ thank you.
ਇੱਕ ਆਪਦਾ ਨੰਬਰ ਜ਼ਰੂਰ ਦੱਸ ਦਿਓ।
ਜੀ ਜੀ ਸਰ, ਸਾਡਾ ਨੰਬਰ ਤੁਹਾਨੂੰ ਮੈਂ ਤੁਹਾਨੂੰ ਸ਼ੋਅ ਕਰ ਰਿਹਾ, ਕਾਰਡ ਵੀ ਤੁਹਾਨੂੰ ਦਿਖਾ ਰਿਹਾ।
ਹਾਂ, ਕਾਰਡ, ਹਾਂ ਦਿਖਾ ਦਿਓ ਕਿ ਚਲੋ ਜੋ ਮੈਂ ਵੀਡੀਓ ਪਾਈ ਕੋਈ ਵੀ ਦੇਖੂਗਾ ਤਾਂ ਪਤਾ ਲੱਗ ਜਾਂਦਾ ਨਾ।
ਜੀ ਜੀ ਸਰ, ਦੂਸਰਾ ਸਾਡਾ ਸਰ ਨੰਬਰ ਸਰ ਸਾਡਾ ਹੈਗਾ nine eight seven two five two zero zero two zero, ਠੀਕ ਹੈ?
ਜੀ।
ਇੱਥੇ ਕਾਲ ਕਰੋ ਕੁਝ ਵੀ ਤੁਹਾਨੂੰ। ਇੱਕ ਸੌ ਉਨੰਤਾਲੀ Jalandhar, Ranjit Nagar, near Indo Canadian office, Jalandhar.
ਜੀ ਜੀ ਤੇ ਨਾਮ ਕੀ ਹੈ ਆਪਣਾ?
ਅਮਨਦੀਪ ਸਿੰਘ ਮੇਰਾ ਨਾਮ ਹੈ।
ਹਮ, ਠੀਕ ਹੈ, thank you, thank you Aman ਵੀਰੇ।
Thank you sir, thank you so much sir.
Okay. ਲਓ ਜੀ, ਆਹ ਸ਼ਾਪ ਆ ਤੇ ਆਪਾਂ ਵਾਹਿਗੁਰੂ ਜੀ ਦਾ, ਭੋਲੇਨਾਥ ਜੀ ਦਾ ਨਾਮ ਲੈ ਕੇ Macbook ਲੈ ਲਈ ਆ। I am very happy, very very happy. ਬਹੁਤ ਦੇਰ ਦਾ ਮੈਂ ਵੇਟ ਕਰ ਰਿਹਾ ਸੀ Macbook ਲੈਣ ਲਈ ਤੇ ਵਾਹਿਗੁਰੂ ਨੇ, ਭੋਲੇ ਸ਼ੰਕਰ ਜੀ ਨੇ ਹੁਣ ਸੁਣ ਲਈ ਆ। ਆ ਖੜੀ ਆਪਣੀ ਧੰਨੋ ਤੇ ਹਨੇਰਾ ਹੋ ਚੁੱਕਿਆ ਵਾ, ਨੌ ਵਜੇ ਨੇ ਜਾਂਦੇ ਜਾਂਦੇ।
ਲਓ ਜੀ, ਘਰੇ ਆਪਾਂ ਪਹੁੰਚ ਗਏ ਆ ਤੇ ਹਨੇਰਾ ਕਾਫੀ ਜ਼ਿਆਦਾ ਹੋ ਗਿਆ। ਤੇ ਆਹ ਆਪਣਾ Macbook ਆ, ਠੀਕ ਆ ਜੀ। ਆਹ ਉਹਨਾਂ ਨੇ ਬੈਗ ਨਾਲ ਹੀ ਦਿੱਤਾ, ਇੱਕ ਦੋ ਚੀਜ਼ਾਂ ਵੀ ਦਿੱਤੀਆਂ ਨਾਲ। ਓਹੋ, ਵੀਡੀਓ ਕਲੀਅਰ ਨਹੀਂ ਬਣਦੀ ਬਈ, ਹੁਣ ਸਹੀ ਆ। ਆਪਾਂ ਉਹ ਚਲਾ ਲਈਏ। ਹਾਂ, ਪ੍ਰੀਮੀਅਮ ਕੁਆਲਿਟੀ ਦਾ ਬੈਗ ਦਿੱਤਾ ਇਹਨਾਂ ਨੇ ਪੂਰਾ, ਐਚ ਪੀ ਲਿਖਿਆ ਹੋਇਆ ਉੱਤੇ, ਤੇ ਵਿੱਚ ਆਪਣਾ Macbook ਆ। ਤੇ ਮੈਡਮ ਜੀ ਮੁਬਾਰਕਾਂ,
ਤੁਹਾਨੂੰ ਵੀ ਜੀ।
ਤੇ ਤੁਹਾਨੂੰ ਵੀ ਮੈਡਮ ਜੀ ਮੁਬਾਰਕਾਂ। ਕੀ ਕਹਿੰਦੀ ਸੀ, ਕੀ ਕਹਿੰਦੀ ਸੀ ਫੋਨ ਤੇ
ਭੋਲੂ ਰਹਿ ਗਿਆ।
ਕਿਦਾਂ?
ਕਿ ਮੈਂ ਚਲਾਉਂਗੀ ਪਹਿਲਾਂ?
ਹਾਂਜੀ।
ਅੱਛਾ ਹਾਂਜੀ, ਮੁਬਾਰਕਾਂ ਤੁਹਾਨੂੰ ਵੀ ਮੈਡਮ ਜੀ।
ਹਾਂਜੀ। ਮੁਬਾਰਕਾਂ ਜੀ ਤੁਹਾਨੂੰ ਵੀ।
ਤੇ ਭੋਲੂ ਤੈਨੂੰ ਵੀ ਮੁਬਾਰਕਾਂ। ਮੁਬਾਰਕਾਂ ਜੀ। ਇਹ ਮੇਰੇ ਭੋਲੂ ਭੋਲੂ ਭੋਲੂ,
ਪੁੱਛਦੇ ਕਿ ਗੱਲ ਦੀ ਪੁੱਛਦੇ ਕਿ ਇਹ ਕਿ
ਇਹ ਮੇਰਾ ਭੋਲੂ ਭੋਲੂ ਭੋਲੂ, ਇਹ ਮੇਰੀ ਜਾਨ ਜਾਨ ਜਾਨ, ਮੇਰਾ ਬੱਚਾ, ਇਹ ਮੇਰਾ ਬੱਚਾ, ਛੱਡ ਦੇ ਹਲੇ।
ਆ ਆ ਵੇਖ ਵੇਖ ਵੇਖ।
ਇਹ ਮੇਰਾ ਬੱਚਾ, ਇਹ ਮੇਰਾ ਬੱਚਾ, ਇਹ ਇਹ ਮੇਰਾ ਬੱਚਾ ਆ ਗਿਆ, ਆ ਗਿਆ ਘਰੇ, ਬਸ ਖਾ ਜਾਏਗਾ ਉਂਗਲੀ ਮੇਰੀ।
ਇਹਨੂੰ ਵੱਧ ਬਾਤ ਵੱਧ ਝਾਕਾ।
ਅੱਜ ਇਹਨੂੰ ਨਵਾਇਆ ਵਾ, ਜਿੰਨਾ ਮਰਜ਼ੀ ਨਾਲ ਲਾ ਲਈਏ।
ਬਸ ਪੁੱਤ, ਬਸ ਸੋਹਣਿਆ, ਬਸ ਆ ਗਿਆ। ਓਏ ਹੋਏ, ਆ ਆ ਆਇਆ ਆਇਆ ਨਾ ਬਸ ਹੈਪੀ, ਬਸ ਸਾਹ ਇੰਨੇ ਲੈ, ਓਕੇ ਗਿਰੇਗਾ। ਗੰਦਾ ਕਰੇਲਾ, ਗੰਦਾ ਕਰੇਲਾ, ਗੰਦੂ ਕਰੇਲਾ। ਚੱਲ ਸਮਾਨ ਕੱਢਣਾ ਇਹ ਸਾਰਾ। ਆ ਆ ਗਿਆ ਵਾਂ, ਆ ਗਿਆ ਘਰੇ ਪੁੱਤ, ਆ ਗਿਆ।
ਮੈਂ ਦੇਖਦੀ ਆ ਲੈਪਟਾਪ ਨੂੰ।
ਹਾਂਜੀ, ਆਪਾਂ ਕੀ ਕੀ ਕੀਤਾ ਫਿਰ ਮੇਰੇ ਮਗਰੋਂ?
ਕੁਛ ਵੀ ਨਹੀਂ।
ਮੈਂ ਡਾਂਸ ਕਰਦੀ ਪਈ ਸੀ ਘਰ ਹੀ ਐਕਟਿਵਾ ਤੇ, ਇਹ ਪੜ੍ਹਾਈ ਕਰੀ ਜਾਂਦੀ ਸੀਗੀ, ਬਸ ਏਦਾਂ ਹੀ ਟਾਈਮ ਲੰਘ ਕੀਤਾ।
ਇਹ ਵਿਚਾਰਾ ਸੁੱਤਾ ਪਿਆ ਸੀ ਘੋੜੇ ਵੇਚ ਕੇ।
ਵਾਹਿਗੁਰੂ ਸੱਚਾ ਪਾਤਸ਼ਾਹ, thank you Waheguru ji. ਜੈ। ਸਾਰੇ ਜਾਣੇ ਬਹੁਤ ਖੁਸ਼ ਆ। ਹਾਂਜੀ, ਹੈਪੀ ਨਾਓ,
ਹਾਂਜੀ।
ਹੈਪੀ ਨਾਓ, ਕੈਪੀ।
ਚੜਾਈਆਂ।
ਚਲੋ ਜੈ ਕਰ ਲਈਏ, ਫਿਰ ਖੋਲਦੇ ਆ, ਠੀਕ ਆ? ਚਲੋ ਚਲੋ ਸੁੱਖ,
ਪਹਿਲਾਂ ਕਿਹਨੇ ਚਲਾਇਆ ਵਾ?
ਤੂੰ ਚਲਾ ਲਈ।
ਛੁਟਕੀ ਨੇ।
ਚੰਗਾ, ਤੂੰ ਚਲਾ ਲਈ। ਆਪਾਂ ਨੂੰ ਮਿਲਿਆ ਵਾ ਨਾਲ ਆਹ ਚਲੋ ਬੈਗ ਤਾਂ ਬਹੁਤ ਸ਼ਾਨਦਾਰ ਆ ਨਾ, ਹੈਵੀ ਆ ਯਾਰ ਬੈਗ ਪੂਰਾ ਹਨਾ, ਬਹੁਤ ਸ਼ਾਨਦਾਰ ਬਣਿਆ। ਇੱਕ ਮਿਲੀ ਆਪਾਂ ਨੂੰ ਜੈਲ ਇਹਨੂੰ ਕਲੀਨ ਕਰਨ ਲਈ ਫ੍ਰੀ। ਆ ਮਿਲਿਆ ਆਪਾਂ ਨੂੰ ਚਾਰਜਰ ਨਿਊ, ਪੂਰਾ ਹੈਵੀ ਚ ਆ। ਇਹਦੀ ਲੀਡ ਨਵੀਂ। ਇੱਕ ਆਪਾਂ ਲਿਆ ਵਾ ਆਹ ਵਾਲਾ ਕਨੈਕਟਰ, ਇੱਕ ਆਪਾਂ ਲਿਆ ਵਾ ਮਾਊਸ। ਇਹ ਹੈਗਾ ਬਲੂਟੁੱਥ ਮਾਊਸ, ਅਲੱਗ ਲਾਉਣ ਦੀ ਲੋੜ ਨਹੀਂ। ਆਹ ਕਨੈਕਟਰ ਆ ਸੀ ਟਾਈਪ, ਇਹਦੇ ਇੱਧਰ U S B C type ਲੱਗ ਜਾਣੀ ਆ, ਇੱਧਰ ਆਪਣਾ ਐਚ ਡੀ ਐਮ ਆਈ ਤੇ ਜਿਹੜਾ ਕੰਪਿਊਟਰ ਵਾਲੀ ਹੋ ਗਈ। ਤੇ ਇੱਕ ਮਿਲੀ ਆਪਾਂ ਨੂੰ ਮਾਊਸ ਚਲਾਉਣ ਲਈ। ਤੇ ਬਾਕੀ ਆ ਵੀ ਅੰਦਰ ਇਹਦੀ ਪਾਕਟ ਬਹੁਤ ਸੋਹਣੀ ਆ। ਤੇ ਆ ਵੀ ਪਾਕਟ ਹੀ ਆ ਇਹਦੀ ਕਿ ਸੇਫਟੀ ਜ਼ੋਨ ਆ ਇਹਦਾ? ਇਹ ਸੇਫਟੀ ਲਈ ਆਣਾ ਇਹ।
ਸੇਫਟੀ ਲਈ।
ਓਕੇ, ਯਾਨੀ ਕਿ ਦੋ ਹੀ ਆ ਪਾਕਟ ਹਨਾ? ਨਹੀਂ, ਇੱਕ ਆ ਅੰਦਰ ਵੀ ਹੈਗੀ ਆ ਜਿੱਪ ਜਿੱਪ ਦੇ, ਇੱਕ ਆ ਹੋ ਗਈ ਨਾ।
ਅੰਦਰ ਇੱਕ ਆ ਹੋ ਗਈ, ਇੱਕ ਆ ਹੋ ਗਈ।
ਹਾਂ, ਤੇ ਆਹ ਦੇਖੀ ਕੀ ਚੀਜ਼ ਆ?
ਕੀਬੋਰਡ ਪ੍ਰੋਟੈਕਟਿਵ ਹੈ, ਕੀਬੋਰਡ ਪ੍ਰੋਟੈਕਟਿਵ।
ਓਕੇ, ਤੇ ਇੱਕ ਆ ਕੱਢੀ ਮਾਊਸ, ਮਾਊਸ ਦੇਖ ਕਿੰਨਾ ਸੋਹਣਾ ਵਾ। ਇਹਦੇ ਵਿੱਚ ਹੀ ਆ ਬਲੂਟੁੱਥ।
ਆ ਕੀ ਆ?
ਇਹ ਸਮਾਨ ਮਿਲਿਆ ਪੁੱਤ ਨਾਲ। ਮੈਂ ਪੂਰਾ ਹੈਵੀ ਆ ਯਾਰ ਮਾਊਸ,
ਦੱਸ।
What is this? ਇਹ ਕੀ ਆ?
ਹੋ ਗਿਆ ਸਾਰਾ ਪਾਪਾ ਜੀ ਕੰਪਿਊਟਰ ਦਾ ਕੰਮ?
ਬਹੁਤ ਸੋਹਣਾ ਮਾਊਸ ਆ
ਓ ਵਾਓ,
ਪਾਪਾ ਜੀ, ਪਾਪਾ ਜੀ ਕੰਪਿਊਟਰ
ਆਹ ਕੀ ਚੀਜ਼ ਆ?
ਇਹ ਪੁੱਤ, ਨਾਲ ਮਿਲਿਆ ਸਮਾਨ।
ਆਇਆ ਜੈਲ ਕਿੱਡੀ ਸੋਹਣੀ ਆ, ਮੈਨੂੰ ਬਹੁਤ ਮਜ਼ਾ ਆਉਂਦਾ ਇਹੋ ਜਿਹੀਆਂ ਚੀਜ਼ਾਂ।
ਪਾਪਾ ਜੀ, ਕੰਪਿਊਟਰ ਦਾ ਸਾਰਾ ਕੰਮ ਹੋ ਗਿਆ?
ਹਾਏ ਵੇਖਿਓ ਪਾਪਾ ਜੀ, ਆ ਉੱਤੇ ਜਾਂਦੀ ਆ, ਥੱਲੇ ਆਉਂਦੀ, ਉੱਤੇ ਜਾਂਦੀ, ਥੱਲੇ ਆਉਂਦੀ। ਜਦੋਂ ਕੱਢਣੀ ਆਇਆ ਕਰਨਗੇ ਤਾਂ ਮੈਨੂੰ ਬੁਲਾ ਲਿਆ ਕਰਿਓ।
ਪਾਪਾ ਜੀ, ਸਾਰਾ ਕੰਮ ਹੋ ਗਿਆ ਕੰਪਿਊਟਰ ਦਾ?
ਹਾਂ
ਤੁਸੀਂ ਆਹ ਲਾ ਲਿਆ ਵਾਲਪੇਪਰ।
ਹਾਂ ਪੁੱਤ,
ਆਹ ਕੀ ਬਾਲ ਕਾਹਤੋਂ ਬਣਾਈ ਹੋਈ ਉੱਤੇ? ਅੱਛਾ,
ਚਲੋ ਠੀਕ ਆ, ਹੁਣ ਪਾਓ ਚੁੱਕੋ।
ਪਾਪਾ ਜੀ, ਡਰਾਇੰਗ
ਠੀਕ ਆ,
ਡਰਾਇੰਗ ਦੇ ਮਗਰ ਪਏ ਹੋ।
ਨਾ ਖੋਲਿਓ।
ਸਵੇਰੇ ਛੁੱਟੀ ਕੀਤੀ ਅੱਜ।
ਆ ਅੱਜ ਨਹੀਂ ਕਰਦੀ।
ਦੋਸਤੋ, ਅਗਰ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਵਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।